ਦੋਸਤੋ, ਮੈਂ ਤੁਹਾਡਾ ਆਪਣਾ ਇੱਕ ਪੰਜਾਬੀ ਮਾਤੜ ਜ਼ਿਮੀਂਦਾਰ, ਜਿਹੜਾ ਕਿ ਨੂਰਪੁਰ ਬੱਸ ਸਟੈਂਡ ਦੇ ਵਿੱਚ ਇੱਕ ਛੋਟਾ ਜਿਹਾ ਖੋਖਾ ਲਾ ਕੇ ਆਪਣੀ ਉਗਾਈ ਹੋਈ ਸ਼ੁੱਧ ਸਬਜ਼ੀ ਵੇਚਦਾ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅੱਜ ਸਿਆਸਤ ਤਹਿਤ ਮੇਰੀ ਉਹ ਫੜੀ ਚੁਕਾ ਦਿੱਤੀ ਜਾਂਦੀ ਤੇ ਉੱਥੇ ਇੱਕ ਭਈਏ ਦੀ ਆਈਸਕ੍ਰੀਮ ਦੀ ਰੇਹੜੀ ਲਗਾ ਦਿੱਤੀ ਜਾਂਦੀ ਤੇ ਹਵਾਲਾ ਇਹ ਦਿੱਤਾ ਜਾਂਦਾ ਕਿ ਤੇਰਾ ਸ਼ਿਕੰਜਾ ਬੜਾ ਏ। ਮੈਂ ਉੱਥੇ ਮਿੰਨਤਾਂ ਕਰਦਾ ਮਰ ਜਾਂਦਾ ਕਿ ਭਾਈ ਮੇਰਾ ਸ਼ਿਕੰਜਾ ਬੜਾ ਹੈ, ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਉਸ ਹਿਸਾਬ ਨਾਲ ਮੈਂ ਲਾ ਲੈਂਦਾ। ਅੱਡੇ ਦਾ ਜਿਹੜਾ ਠੇਕੇਦਾਰ ਬਣਿਆ ਹੋਇਆ ਪਾਰਸ ਚੇਤਲ ਕਹਿੰਦਾ, ਜਿੱਥੇ ਮਰਜ਼ੀ ਧਰਨਾ ਲਾ ਦੇ, ਜਿਹਨੂੰ ਸੱਦਣਾ ਸੱਦ, ਤੇਰਾ ਸ਼ਿਕੰਜਾ ਜਾਂ ਤੇਰੀ ਦੁਕਾਨ ਨਹੀਂ ਇੱਥੇ ਲੱਗਣ ਦੇਣੀ। ਅਸੀਂ ਇੱਥੇ ਬਹਿ ਕੇ ਪਰਚੀਆਂ ਕੱਟਣੀਆਂ ਬੱਸਾਂ ਦੀਆਂ ਤੇ ਮੁੜ ਕੇ ਉੱਥੇ ਰੇਹੜੀ ਲਗਾ ਦਿੱਤੀ ਜਾਂਦੀ ਆਈਸਕ੍ਰੀਮ ਦੀ। ਮੈਂ ਇੱਥੇ ਦਾ ਜੰਮਪਲ ਨੂਰਪੁਰ ਦਾ, ਇਹਨਾਂ ਨੂੰ ਹਰ ਰੋਜ਼ ਦੇ 50 ਰੁਪਏ ਦੇ ਰਿਹਾ ਥਾ, ਇੱਕ ਇੱਕ ਪੈਸੇ। ਕੱਲ੍ਹ ਪਰਸੋਂ ਇਹਨੂੰ 1000 ਰੁਪਇਆ ਪਾਇਆ, ਇਹਨੀ ਮੇਰੀ ਪਰਸੋਂ ਵੀ ਰੇਹੜੀ ਚੁਕਾ ਕੇ ਉੱਤੇ ਇੱਕ ਵੈਨ ਲਗਾ ਦਿੱਤੀ ਤੀ। ਮੈਂ ਮਿੰਨਤਾਂ ਤਰਲੇ ਕਰਕੇ ਵਿੱਚ ਬੰਦਿਆਂ ਨੂੰ ਪਾ ਕੇ ਉਹ ਵੈਨ ਪਿੱਛੇ ਕਰਾਈ ਤੇ ਪਾਰਸ ਚੇਤਲ ਨੂੰ 1000 ਰੁਪਈਆ ਪਾ ਕੇ ਦੁਬਾਰੇ ਆਪਣੀ ਦੁਕਾਨ ਲਗਾਈ। ਜਦ ਕੱਲ੍ਹ ਰਾਤ ਮੈਂ ਆਪਣਾ ਨਵਾਂ ਖੋਖਾ ਲੈ ਕੇ ਆਂਦਾ ਤਾਂ ਸਾਰੇ ਇਤਰਾਜ਼ ਕਰਦੇ ਕਿ ਇਹ ਬੜਾ ਏ, ਇਹ ਬੜਾ ਏ। ਫੇਰ ਮੈਂ ਉੱਥੇ ਕਹਿਣਾ, ਸਾਰਾ ਜਦ ਉੱਥੇ ਮੁਲਕ ਇਕੱਠਾ ਹੋ ਜਾਂਦਾ, ਮੈਂ ਫੇਰ ਕਹਿਣਾ ਕਿ ਭਾਈ ਇੱਥੇ ਦੇ ਹਿਸਾਬ ਦੇ ਨਾਲ ਬਣਾ ਲੈਂਦਾ, ਜਿੱਦਾਂ ਤੁਸੀਂ ਕਹੋ ਉੱਦਾਂ ਕਰ ਲੈਂਦਾ। ਫੇਰ ਇਹ ਬੰਦੇ ਕਹਿੰਦੇ ਕਿ ਜੋ ਕਰ ਲੈ, ਤੇਰਾ ਲੱਗਣ ਨਹੀਂ ਦੇਣਾ ਇੱਥੇ। ਮਿੱਤਰੋ, ਮੈਂ ਪੁੱਛਣਾ ਚਾਹਨਾ ਕਿ ਪੰਚਾਇਤ ਦੀ ਸਾਰੀ ਜਗ੍ਹਾ ਭਈਆਂ ਨੇ ਮੱਲੀ ਹੋਈ, ਕੌਣ ਪੈਸੇ ਦੇ ਰਿਹਾ? ਮੈਂ ਨੂਰਪੁਰ ਦਾ ਜੰਮਪਲ, ਇੱਥੇ ਦਾ ਬਸ਼ਿੰਦਾ, ਇੱਥੇ ਦਾ ਪੁੱਤ, ਇੱਥੇ ਦਾ ਬੇਟਾ ਹੋ ਕੇ 50 ਰੁਪਈਏ ਇਹਨਾਂ ਨੂੰ ਪੈਸੇ ਦੇ ਰਿਹਾ। ਹਾਲਾਂਕਿ ਸਾਰੀਆਂ ਪੰਚਾਇਤਾਂ ਭੰਗ ਹੈ, ਚੋਣ ਜਾਬਤਾ ਲੱਗਿਆ, ਕੋਈ ਮਾਲਕ ਨਹੀਂ ਹੈਗਾ, ਫੇਰ ਵੀ ਪੰਚਾਇਤ ਦਾ ਹੱਕ ਬਣਦਾ ਸਾਨੂੰ ਪੁੱਛਣ ਦਾ, ਪਰ ਬਿਨਾਂ ਕਿਸੇ ਪੰਚਾਇਤ ਮੈਂਬਰ ਤੇ ਬਿਨਾਂ ਕਰਕੇ ਮੇਰੀ ਦੁਕਾਨ ਚੱਕ ਕੇ ਪਿੱਛੇ ਮਾਰੀ ਜਾਂਦੀ। ਮੇਰੀ 25-30 ਕਿਲੋ ਦੇ ਖੋਖੇ ਨਾਲ ਮੈਂ ਕਿਹੜੀ ਇਹਨਾਂ ਦੀ ਜ਼ਮੀਨ ਮੱਲ ਲੈਣੀ ਸੀ? ਉੱਥੇ ਨੂਰਪੁਰ ਦੀਆਂ ਸੜਕਾਂ ਤੇ ਭਈਏ ਬੈਠੇ, ਸੜਕ ਬਲੌਕ ਹੁੰਦੀ, ਕੋਈ ਪੁੱਛਣ ਵਾਲਾ ਨਹੀਂ। ਪੰਚਾਇਤ ਦੀ ਜਗ੍ਹਾ ਦੇ ਵਿੱਚ ਬੈਠੇ, ਕੋਈ ਰੁਪਈਆ ਨਹੀਂ ਦਿੰਦੇ, ਫੇਰ ਵੀ ਉਹਨਾਂ ਦੀਆਂ ਫੜੀਆਂ ਲੱਗੀਆਂ ਤਾਂ ਆਪਣੇ ਨੂਰਪੁਰ ਦੇ local ਮੁੰਡੇ ਦੀ ਫੜੀ ਚੱਕ ਕੇ ਮਾਰਦੇ। ਕਾਹਤੋਂ, ਕਿਹੜੀ ਗੱਲ ਤੇ, ਕਿਆ ਮਾੜਾ ਕੀਤਾ? ਹਮੇਸ਼ਾ ਸਾਡੇ ਜੱਟਾਂ ਜ਼ਿਮੀਂਦਾਰਾਂ ਨਾਲ ਇਹ ਧੱਕਾ ਕਰਦੇ। ਅਸੀਂ ਖੇਤੀ ਕਰਕੇ ਵੀ ਆਪਣੇ ਨਿਆਣੇ ਦਾ ਢਿੱਡ ਨਹੀਂ ਪਾਲ ਸਕਦੇ। ਇਹ ਸਾਡੀਆਂ ਦੁਕਾਨਾਂ ਨਹੀਂ ਲੱਗਣ ਦਿੰਦੇ, ਕਿਹੜੀ ਗੱਲ ਤੇ? ਮੇਰੇ ਤੋਂ ਪੈਸੇ ਲੈ ਕੇ ਪਿਛਲੇ 7 ਮਹੀਨੇ ਤੋਂ ਪੈਸੇ ਦੇ ਰਿਹਾ ਮੈਂ, 50 ਰੁਪਈਏ ਡੇਲੀ ਦੇ, ਉਹ ਵੀ ਆਪਣੇ ਪਿੰਡ ਦੇ ਵਿੱਚ ਕੰਮ ਕਰਨ ਦੇ। ਪਰਸੋਂ ਪਾਰਸ ਚੇਤਲ ਜੀ ਨੂੰ 1000 ਰੁਪਈਆ ਪਾਇਆ ਮੈਂ, ਜਦ ਕਿ ਮੇਰੀ ਦੁਕਾਨ ਵੀ ਨਹੀਂ ਲੱਗੀ ਹੋਈ ਸੀ, ਮੇਰੇ ਕੋਲ ਸਬਜ਼ੀ ਨਹੀਂ ਸੀ ਵੇਚਣ ਨੂੰ ਉੱਥੇ। ਉਹ ਇੰਨਾ ਧੱਕਾ, ਉਹ ਜ਼ਿਮੀਂਦਾਰੋ ਓਏ, ਉਹ ਕਿਸਾਨੋ ਮਰ ਜਾਓ, ਮੈਂ ਪਿੱਟਦਾ, ਮੈਂ ਪਿੱਟਦਾ ਲੋਕੋ, ਮੈਂ ਪਿੱਟਦਾ।
ਕਿੱਥੇ ਜਥੇਬੰਦੀਆਂ? ਯਾਦ ਆ ਉਹ ਜਥੇਬੰਦੀਆਂ ਜਿਨ੍ਹਾਂ ਕਰਕੇ ਮੈਂ ਆਪਣਾ ਰੈਸਟੋਰੈਂਟ ਛੱਡਿਆ, 6 ਮਹੀਨੇ ਮੈਂ ਨੱਠਿਆ ਰਿਹਾ, police ਮੇਰੇ ਮਗਰ ਲੱਗੀ ਰਹੀ, ਅੱਜ ਤੱਕ ਕਿਸੇ ਚੀਜ਼ ਦਾ ਸ਼ਿਕਵਾ ਨਹੀਂ ਕੀਤਾ। ਹੁਣ ਕਿੱਥੇ ਮਰ ਗਈ ਇਹ ਜਥੇਬੰਦੀਆਂ ਕਿ ਨਾਲ ਦੇ ਜ਼ਿਮੀਂਦਾਰ ਦੀ ਦੁਕਾਨ ਇਹ ਸਾਰੇ ਰਲ ਕੇ ਚੱਕ ਕੇ ਵਾਸਤੇ ਮਾਰਦੇ। ਉਹ ਜਥੇਬੰਦੀਓ, ਕਿੱਥੇ ਤੁਸੀਂ ਹੁਣ? ਕੱਲ੍ਹ ਰਾਤੀ 30,000 ਰੁਪਇਆ ਲਾਇਆ ਉਹ ਖੋਖੇ ਪਰ, ਇੱਥੇ 60-70 ਹਜ਼ਾਰ ਦਾ ਬੀਜ ਲਾਇਆ ਇੱਥੇ ਖੇਤਾਂ 'ਚ। ਜਦ ਮੇਰੇ ਫਲ ਵੇਚਣ ਦੇ ਟਾਈਮ ਆਇਆ, ਇਹਨੇ ਮੇਰੀ ਰੇਹੜੀ ਚੱਕ ਕੇ ਮਾਰੀ। ਓਏ ਲੋਕੋ, ਕਿੱਥੇ ਚੱਲ ਜਾਈਏ? ਕਿਹੜੀ ਗੱਲ ਤੇ ਕਾਹਦੀ ਸਿਆਸਤ ਮੇਰੇ ਨਾਲ ਯਾਰ? ਮਾਤੜ ਬੰਦੇ ਨਾਲ ਕਾਹਦੀ ਸਿਆਸਤ? ਉਹ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿਸੇ ਦੀ ਕੰਨਾਂ 'ਚ ਪੈ ਸਕੇ। ਉੱਥੇ ਜਾ ਕੇ ਦੇਖੋ, ਰੇਹੜੀ ਲਵਾਤੀ ਭਈਏ ਦੀ ਆਈਸਕ੍ਰੀਮ ਵੇਚਣ, ਸੜੀ ਵੀ ਆਈਸਕ੍ਰੀਮ। ਜਿਹੜਾ ਸ਼ੁੱਧ ਚੀਜ਼ ਵੇਚਣ ਵਾਸਤੇ ਕੋਸ਼ਿਸ਼ ਕਰ ਰਿਹਾ, ਉਹਦੀ ਚੱਕ ਕੇ ਬਾਹਰ ਮਾਰੀ, ਸਿਰਫ ਪੈਸੇ। ਕਿ ਮੈਂ 50 ਰੁਪਏ ਦੇ ਰਿਹਾ, ਉਹਨੇ 150 ਦੇ ਦੇਣਾ, 100 ਦੇ ਦੇਣਾ, 200 ਦੇ ਦੇਣਾ। ਉਹ ਮਰ ਜਾਓ। ਉਹ ਸ਼ੇਅਰ ਕਰਿਓ, ਮਰ ਜਾਓ, ਸ਼ੇਅਰ ਕਰਿਓ, ਸ਼ੇਅਰ ਕਰਿਓ ਮਿੱਤਰੋ।